ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਇੱਕ ਲੜੀਵਾਰ ਵਿਚਾਰ ਆਪ ਸਰਵਨ ਕਰ ਰਹੇ ਹੋ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਦੋ ਪੰਕਤੀਆਂ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮਹਾਨ ਵਾਕ, ਉਸ ਨੂੰ ਦਾਸ ਨੇ ਆਧਾਰ ਬਣਾਇਆ ਹੋਇਆ ਹੈ। ਆਸਾ ਵਿੱਚ ਅਤ dukh ਘਣਾ, ਮਨਮੁਖ ਚਿਤ ਲਾਇਆ, ਗੁਰਮੁਖ ਭੈ ਨਿਰਾਸ, ਸੁਖ ਫਲ ਪਾਇਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮਹਾਨ ਵਾਕ, ਰੇ ਮਨ ਐਸੋ ਕਰ ਸੰਨਿਆਸਾ। ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਤਨ ਦੀ ਸਾਧਨਾ ਨਹੀਂ ਹੈ। ਹੇ ਮਨ ਐਸਾ ਸੰਨਿਆਸ ਧਾਰਨ ਕਰ, ਰੇ ਮਨ ਐਸੋ ਕਰ ਸੰਨਿਆਸਾ, ਮਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਬਨ ਜੈਸਾ ਹੀ ਤੂੰ ਸਦਨ ਨੂੰ, ਘਰ ਨੂੰ ਸਮਝ, ਉਜਾੜ ਜੈਸਾ ਹੀ ਆਪਣੇ ਘਰ ਨੂੰ ਸਮਝ, ਔਰ ਘਰ ਦੇ ਵਿੱਚ ਜੋ ਕੁਝ ਵੀ ਹੈ ਸਭ ਕੁਝ ਨੂੰ ਉਜਾੜ ਸਮਝ। ਨਿਰਾਸ਼ ਹੋ ਕੇ, ਉਦਾਸ ਹੋ ਕੇ ਤੂੰ ਪਰਮਾਤਮਾ ਦੀ, ਨਿਰੰਕਾਰ ਦੀ ਤਲਾਸ਼ ਕਰ। ਐਸਾ ਇਸ ਵਾਸਤੇ ਕਹਿ ਰਹੇ ਨੇ, ਜੋ ਸੰਸਾਰ ਤੋਂ ਨਿਰਾਸ਼ ਨਹੀਂ, ਉਦਾਸ ਨਹੀਂ, ਉਹ ਨਿਰੰਕਾਰ ਦੀ ਤਲਾਸ਼ ਕਰੇਗਾ ਹੀ ਨਹੀਂ, ਨਹੀਂ ਕਰੇਗਾ। ਜੋ ਇਸ ਜੀਵਨ ਤੋਂ ਨਿਰਾਸ਼ ਨਹੀਂ, ਉਦਾਸ ਨਹੀਂ, ਉਹ ਪਰਮ ਜੀਵਨ ਦੀ ਤਲਾਸ਼ ਨਹੀਂ ਕਰੇਗਾ। ਆਮ ਮਨੋਵਿਗਿਆਨਕ ਕਹਿੰਦੇ ਨੇ ਹਿਰਦੇ ਨੂੰ ਨਿਰਾਸ਼ ਕਰਨਾ ਬੜਾ ਔਖਾ ਹੈ। ਇੱਕ ਉਦਾਹਰਣ ਦਿੰਦੇ ਨੇ, ਜਬ ਲਗ ਸਵਾਸ ਤਬ ਲਗ ਆਸ। ਹਰ ਸਵਾਸ ਦੇ ਨਾਲ ਕੋਈ ਨਾ ਕੋਈ ਆਸ ਤੇ ਚੱਲਦੀ ਹੈ, ਮੁਸ਼ਕਿਲ ਹੈ। ਇਸ ਮੁਸ਼ਕਿਲ ਦਾ ਹੱਲ ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਹੈ। ਬੜੇ ਧਿਆਨ ਨਾਲ ਸਰਵਣ ਕਰਨਾ। ਆਸਾ ਮਾਏ ਨਿਰਾਸ ਵਲਾਏ, ਨਿਹਚੋ ਨਾਨਕ ਕਰਤੇ ਪਾਏ। ਨਿਸ਼ਚੈ ਕਰਕੇ ਜਾਣ, ਉਹਨੂੰ ਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਂਦੀ। ਕਿਸ ਨੂੰ? ਆਸਾ ਮਾਏ ਨਿਰਾਸ ਵਲਾਏ, ਜੋ ਆਸਾ ਦੇ ਵਿੱਚ ਨਿਰਾਸ਼ ਹੋ ਕੇ ਰਹਿੰਦਾ ਹੈ, ਇਹ ਕਿਸ ਤਰ੍ਹਾਂ ਹੋਵੇਗਾ? ਚਲੋ ਆਸਾ ਤੇ ਚੱਲਦੀ ਹੈ ਸਵਾਸ ਦੇ ਨਾਲ, ਨਿਰਾਸ਼ ਹੋਣਾ ਬੜਾ ਔਖਾ ਹੈ।
ਜੇ ਆਸਾ ਪੂਰੀ ਹੋ ਗਈ ਹੈ ਤਾਂ ਫਿਰ ਤੂੰ ਇਸ ਤਰ੍ਹਾਂ ਸਮਝ, ਇਹ ਇਸ ਵਾਸਤੇ ਪੂਰੀ ਹੋਈ ਹੈ, ਪ੍ਰਭੂ ਦੀ ਆਸਾ ਵੀ ਇਹੀ ਸੀ, ਉਹ ਵੀ ਇਹੀ ਚਾਹੁੰਦਾ ਸੀ, ਤਾਂ ਹੋਈ ਹੈ। ਇੱਕ ਜੇ ਆਸਾ ਨਹੀਂ ਪੂਰੀ ਹੋਈ, ਇੱਛਾ ਨਹੀਂ ਪੂਰੀ ਹੋਈ, ਤਾਂ ਪ੍ਰਭੂ ਕੁਝ ਹੋਰ ਚਾਹੁੰਦਾ ਹੈ, ਉਹਦੀ ਇੱਛਾ ਕੁਝ ਹੋਰ ਹੈ, ਤੂੰ ਉਹਦੀ ਰਜ਼ਾ ਦੇ ਚ ਰਾਜ਼ੀ ਹੋ। ਜਿਹੜਾ ਇਸ ਢੰਗ ਨਾਲ ਜੀਵਦਾ ਹੈ, ਨਿਹਚੋ ਨਾਨਕ ਕਰਤੇ ਪਾਏ, ਨਿਸ਼ਚੈ ਕਰਕੇ ਜਾਣੋ ਨੂੰ ਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਂਦੀ। ਪਰ ਇੱਕ ਗੱਲ ਬੜੀ ਲਾਜ਼ਮੀ ਹੈ, ਸੰਸਾਰ ਹੀ ਮਹਾਨ ਹੈ ਔਰ ਇਤਨੀ ਪਰਬਲ ਆਸਾ ਹੈ, ਨਿਰੰਕਾਰ ਦੀ ਆਸ ਪੈਦਾ ਹੀ ਨਹੀਂ ਹੁੰਦੀ। ਇਤਨਾ ਪਰਬਲ ਸੰਬੰਧ ਜੋੜਿਆ ਹੋਇਆ ਹੈ ਸੁੱਖ ਦਾ ਪਰਿਵਾਰ ਨਾਲ, ਪਦਾਰਥਾਂ ਨਾਲ, ਪਰਮਾਤਮਾ ਦੀ ਤੜਪ ਤੇ ਜਨਮ ਹੀ ਨਹੀਂ ਲੈਂਦੀ, ਜਨਮ ਹੀ ਨਹੀਂ ਲੈਂਦੀ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਾਜ਼ਮੀ ਕਹਿ ਦਿੱਤਾ, ਬਨ ਸੇ ਸਦਨ, ਸਦਨ ਨੂੰ, ਘਰ ਨੂੰ ਉਜਾੜ ਜੈਸਾ ਸਮਝ, ਜੰਗਲ ਜੈਸਾ ਸਮਝ, ਕੀ ਹੈ ਤੇਰੇ ਘਰ ਦੇ ਵਿੱਚ? ਮੈਂ ਦੋ ਨੁਕਤੇ ਦੋ ਬਾਦਸ਼ਾਹਾਂ ਦੇ ਤੁਹਾਡੇ ਸਾਹਮਣੇ ਰੱਖਾਂ ਜੋ ਆਮ ਜਗਤ ਇਸੇ ਢੰਗ ਨਾਲ ਜੀਂਦਾ ਹੈ। ਭਾਰਤ ਦੇ ਵਿੱਚ ਜਿਸ ਨੇ ਮੁਗਲੀਆ ਸਲਤਨਤ ਦੀ ਬੁਨਿਆਦ ਰੱਖੀ, ਬਾਬਰ, ਉਹਦੇ ਵਿਚਾਰ ਭਾਰਤ ਦੇ ਜਿਸ ਦੇ ਨਾਲ ਮੁਗਲੀਆ ਸਲਤਨਤ ਖਤਮ ਹੋ ਗਈ, ਆਖਰੀ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ। ਇਹ ਬਹਾਦਰ ਸ਼ਾਹ ਉਹ ਨਹੀਂ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲਿਆ ਸੀ, ਔਰੰਗਜ਼ੇਬ ਦਾ ਲੜਕਾ, ਜਿਹਨੇ ਹਜ਼ੂਰ ਸਾਹਿਬ ਦੇ ਸਤਿਗੁਰ ਨੂੰ ਨਗੀਨਾ ਭੇਟ ਕੀਤਾ ਸੀ ਤੇ ਮਹਾਰਾਜ ਨੇ ਉਹ ਨਗੀਨਾ ਗੋਦਾਵਰੀ ਸੁੱਟ ਦਿੱਤਾ। ਤੇ ਬਹਾਦਰ ਸ਼ਾਹ ਨੂੰ ਇੱਕਦਮ ਖਿਆਲ ਆਇਆ, ਫਕੀਰ ਨੇ, ਇਹਨਾਂ ਨੂੰ ਨਗੀਨਿਆਂ ਦੀ ਸਮਝ ਨਹੀਂ। ਕਹਿਣ ਲੱਗੇ, ਮਹਾਰਾਜ ਮੈਂ ਜੋ ਭੇਟ ਕੀਤੀ ਸੀ ਇਹ ਮੇਰੇ ਖਜ਼ਾਨੇ ਦਾ ਸਭ ਤੋਂ ਕੀਮਤੀ ਨਗੀਨਾ ਸੀ, ਤੁਸੀਂ ਦਰਿਆ 'ਚ ਸੁੱਟ ਦਿੱਤਾ। ਇਹ ਮੈਂ ਕਈ ਸਾਲਾਂ ਤੋਂ ਖਜ਼ਾਨੇ ਦੇ ਸਾਂਭ ਕੇ ਰੱਖਿਆ ਹੋਇਆ ਹੈ, ਮੇਰੇ ਪਿਤਾ ਤੋਂ ਮੈਨੂੰ ਪ੍ਰਾਪਤ ਹੋਇਆ ਹੈ, ਆਪ ਨੇ ਦਰਿਆ 'ਚ ਸੁੱਟ ਦਿੱਤਾ ਹੈ। ਮੈਂ ਤੁਹਾਨੂੰ ਨਜ਼ਰਾਨਾ ਭੇਟ ਕੀਤਾ ਸੀ, ਤੁਹਾਡੇ ਕਦਮਾਂ ਦੇ 'ਚ ਰੱਖਿਆ ਸੀ।
ਦਰਅਸਲ ਬਹਾਦਰ ਸ਼ਾਹ ਦੇ ਮਨ ਵਿੱਚ ਨਗੀਨਾ ਭੇਟ ਕਰਦਿਆਂ ਇਹ ਖਿਆਲ ਵੀ ਆ ਗਿਆ ਸੀ, ਇਸ ਤਰ੍ਹਾਂ ਦੀ ਭੇਟਾ ਗੁਰੂ ਗੋਬਿੰਦ ਸਿੰਘ ਨੂੰ ਅੱਜ ਤੱਕ ਕਿਸੇ ਹੋਰ ਨੇ ਨਹੀਂ ਦਿੱਤੀ ਹੋਣੀ। ਇਹ ਖਿਆਲ ਵੀ ਆ ਗਿਆ, ਐਸਾ ਹੰਕਾਰ ਵੀ ਆ ਗਿਆ। ਸਤਿਗੁਰੂ ਕਹਿਣ ਲੱਗੇ, ਕੀਮਤੀ ਨਗੀਨਾ ਸੀ, ਅੱਛਾ ਇੰਜ ਕਰ, ਫਿਰ ਹੁਣ ਤੂੰ ਆਪ ਹੀ ਕੱਢ ਕੇ ਲਿਆ, ਔਰ ਜਿੱਥੇ ਮੈਂ ਸੁੱਟਿਆ ਆਪ ਹੀ ਕੱਢ ਕੇ ਲਿਆ, ਜ਼ਿਆਦਾ ਪਾਣੀ ਨਹੀਂ ਹੈ ਗੋਦਾਵਰੀ 'ਚ, ਜਾ ਕੱਢ ਲਿਆ। ਇਤਿਹਾਸ ਹੈ, ਜੈਸੇ ਹੋ ਜਾਂਦਾ ਹੈ, ਦੋ ਹੱਥਾਂ ਨਾਲ ਕੱਢਦਾ ਹੈ, ਦੋਵੇਂ ਹੱਥ ਨਗੀਨਿਆਂ ਨਾਲ ਭਰੇ ਹੋਏ। ਕਹਿੰਦਾ ਹੈ ਐਨੇ ਨਗੀਨੇ। ਬਹਾਦਰ ਸ਼ਾਹ ਨੂੰ ਪਤਾ ਨਹੀਂ ਜਿਸ ਵਸਤੂ ਦੇ ਉੱਤੇ ਕਲਗੀਧਰ ਦੀ ਨਿਗਾਹ ਪੈ ਜਾਵੇ ਨਗੀਨਾ ਬਣ ਜਾਂਦੀ ਹੈ। ਮਨੁੱਖ ਤੇ ਨਜ਼ਰੇ ਕਰਮ ਹੋ ਜਾਏ ਉਹ ਦੇਵਤਾ ਹੋ ਜਾਂਦਾ ਹੈ, ਫਰਿਸ਼ਤਾ ਹੋ ਜਾਂਦਾ ਹੈ। ਇੱਕ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਤਿਅੰਤ ਪ੍ਰਸੰਨ ਹੋ ਕੇ ਨੰਦ ਲਾਲ ਨੂੰ ਕਿਹਾ, ਤੂੰ ਕੁਝ ਮੰਗ ਲੈ, ਅੱਜ ਤੈਨੂੰ ਕੁਝ ਦੇਣਾ ਹੈ, ਤੈਨੂੰ ਦੇ ਕੇ ਸਾਨੂੰ ਖੁਸ਼ੀ ਮਿਲੇਗੀ। ਜਿਹਦੇ ਨਾਲ ਬਹੁਤ ਪਿਆਰ ਹੋਵੇ ਤੇ ਜਿਹੜਾ ਪਿਆਰਾ ਲੱਗੇ ਉਹਨੂੰ ਕੁਝ ਦੇ ਕੇ ਖੁਸ਼ੀ ਮਿਲਦੀ ਹੈ, ਪਰ ਜਿਹਦੇ ਨਾਲ ਨਫ਼ਰਤ ਹੋਵੇ, ਘਿਰਣਾ ਹੋਵੇ, ਦੁਸ਼ਮਣੀ ਹੋਵੇ, ਉਹਦੇ ਕੋਲ ਖੋਹ ਕੇ ਖੁਸ਼ੀ ਮਿਲਦੀ ਹੈ। ਜੋ ਬਹੁਤ ਪਿਆਰਾ ਹੈ, ਮਨੁੱਖ ਦੇਣਾ ਚਾਹੁੰਦਾ, ਇਹਨੂੰ ਸੁੱਖ ਦੇ ਦਈਏ, ਇਹਨੂੰ ਆਰਾਮ ਦੇ ਦਈਏ, ਇਹਨੂੰ ਮਾਨ ਸਨਮਾਨ ਦੇ ਦਈਏ, ਕਿਧਰੇ ਲੋੜ ਪੈ ਜਾਏ ਤੇ ਇਹਨੂੰ ਆਪਣੀ ਜਿੰਦ ਜਾਨ ਦੇ ਦਈਏ। ਪਰ ਜੇ ਘਿਰਣਾ ਹੈ, ਨਫ਼ਰਤ ਹੈ, ਦੁਸ਼ਮਣੀ ਹੈ, ਤਾਂ ਫਿਰ ਮਨੁੱਖ ਖੋਣਾ ਚਾਹੁੰਦਾ ਹੈ। ਇਹਦਾ ਸੁੱਖ ਖੋਹ ਲਈਏ, ਇਹਦੀ ਇੱਜ਼ਤ ਖੋਹ ਲਈਏ, ਇਹਦਾ ਮਾਨ ਸਨਮਾਨ ਖੋਹ ਲਈਏ, ਕਿਧਰੇ ਮੌਕਾ ਲੱਗ ਜਾਏ ਤੇ ਇਹਦੀ ਜਿੰਦ ਜਾਨ ਖੋਹ ਲਈਏ। ਖੋਹਣ ਨੂੰ ਵੀ ਜੀ ਕਰਦਾ ਹੈ ਬਸ਼ਰਤੇ ਘਿਰਣਾ ਹੋਵੇ, ਦੇਣ ਨੂੰ ਵੀ ਜੀ ਕਰਦਾ ਹੈ ਬਸ਼ਰਤੇ ਪਿਆਰਾ ਲੱਗੇ। ਨੰਦ ਲਾਲ ਤੂੰ ਬਹੁਤ ਪਿਆਰਾ ਲੱਗਦਾ, ਤੇਰੀਆਂ ਗੱਲਾਂ ਬਹੁਤ ਪਿਆਰੀਆਂ, ਤੈਨੂੰ ਦੇਖ ਕੇ ਸਾਨੂੰ ਖੁਸ਼ੀ ਮਿਲੇਗੀ, ਸਾਡੀ ਖੁਸ਼ੀ ਲਈ ਤੂੰ ਮੰਗ ਤੇ ਮੈਂ ਤੈਨੂੰ ਦਿਆਂ। ਇਹਨੂੰ ਕਹਿੰਦੇ ਨੇ ਭਾਈ ਨੰਦ ਲਾਲ ਦੀ ਮੰਗ। ਗਜ਼ਲ ਹੈ ਭਾਈ ਸਾਹਿਬ ਦੀ, ਉਹਨਾਂ ਦੀ ਬਾਣੀ ਮੈਂ ਤੁਹਾਨੂੰ ਸਰਵਣ ਕਰਾਵਾਂ। ਭਾਈ ਸਾਹਿਬ ਹੱਥ ਜੋੜ ਕੇ ਕਹਿੰਦੇ ਨੇ, ਯਾ ਇਲਾਹੀ ਚਸ਼ਮੇ ਬੀਨਾਏ ਬੇਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬੇਦੇ। ਐ ਮੇਰੇ ਮਾਲਕ, ਐ ਮੇਰੇ ਮੁਰਸ਼ਿਦ, ਦੇਣਾ ਹੈ ਤੇ ਉਹ ਅੱਖਾਂ ਦੇ ਜਿਹੜੀਆਂ ਨਿਰੰਕਾਰ ਨੂੰ ਵੇਖ ਸਕਦੀਆਂ, ਹੋਰ ਕੁਝ ਵੀ ਨਹੀਂ। ਦੇਣਾ ਹੈ ਤੇ ਸਿਰ ਦੇ ਵਿੱਚ ਉਹ ਪਿਆਰ ਦੇ ਕਿ ਇੱਕ ਦਫਾ ਦੁਨੀਆ ਕਹਿ ਦੇਵੇ ਨੰਦ ਲਾਲ ਸੁਦਾਈ ਹੋ ਗਿਆ, ਪਾਗਲ ਹੋ ਗਿਆ। ਪਾਤਸ਼ਾਹ ਅਜੇ ਤੇ ਲੋਕੀ ਮੈਨੂੰ ਕਵੀ ਕਹਿੰਦੇ ਨੇ, ਗਿਆਨੀ ਕਹਿੰਦੇ ਨੇ, ਵਿਦਵਾਨ ਕਹਿੰਦੇ ਨੇ, ਮੈਨੂੰ ਅਜੇ ਕਿਸੇ ਨੇ ਪਾਗਲ ਕਹਿਣਾ ਸ਼ੁਰੂ ਨਹੀਂ ਕੀਤਾ। ਬੋਲ ਮੈਂ ਫਿਰ ਤੁਹਾਨੂੰ ਸਰਵਨ ਕਰਾਵਾਂ। ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਚਸ਼ਮਾ ਅੱਖਾਂ ਨੂੰ ਕਹਿੰਦੇ। ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਐਸਾ ਇਸ਼ਕ ਦੇ, ਐਸਾ ਪਿਆਰ ਦੇ, ਇੱਕ ਦਫਾ ਦੁਨੀਆ ਕਹਿ ਦੇਵੇ ਨੰਦ ਲਾਲ ਪਾਗਲ ਹੋ ਗਿਆ, ਸੁਦਾਈ ਹੋ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਦੋ ਤਰ੍ਹਾਂ ਦੇ ਮਨੁੱਖਾਂ ਦਾ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ। ਕਿਹਦਾ? ਇੱਕ ਪਾਗਲ ਦਾ, ਇੱਕ ਸੰਤ ਦਾ ਨਹੀਂ ਬੈਠਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇੱਕ ਭਗਤ ਦਾ, ਇੱਕ ਪਾਗਲ ਦਾ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ। ਪਾਗਲ ਦੀ ਗੱਲ ਇਤਨੀ ਨੀਵੀਂ, ਇਤਨੀ ਨੀਵੀਂ, ਉਹਦੀ ਜ਼ਿੰਦਗੀ ਇਤਨੀ ਨੀਵੀਂ, ਪੈਰਾਂ ਦੇ ਥੱਲੋਂ ਲੰਘਦੀ ਹੈ। ਸੰਤ ਦੇ ਬੋਲ ਇਤਨੇ ਉੱਚੇ, ਇਤਨੇ ਉੱਚੇ, ਸਿਰ ਦੇ ਉੱਪਰੋਂ ਲੰਘਦੇ ਨੇ। ਤਾਂ ਦੋਹਾਂ ਨਾਲ ਤਾਲਮੇਲ ਨਹੀਂ ਬੈਠਦਾ। ਕਈ ਦਫਾ ਆਮ ਬੰਦਿਆਂ ਨੂੰ ਪਹਿਚਾਣਨਾ ਵੀ ਔਖਾ ਹੋ ਜਾਂਦਾ ਹੈ, ਇਹਦੇ 'ਚ ਪਾਗਲ ਕਿਹੜਾ ਹੈ ਤੇ ਸੰਤ ਕਿਹੜਾ ਹੈ। ਭੁਲੇਖੇ 'ਚ ਕਈ ਦਫਾ ਬੜੇ ਬੜੇ ਮਹਾਪੁਰਸ਼ਾਂ ਨੂੰ ਲੋਕੀ ਪਾਗਲ ਕਹਿ ਦਿੰਦੇ ਨੇ। ਦੂਰ ਕਿਉਂ ਜਾਓ, ਜਗਤ ਗੁਰੂ ਬਾਬਾ ਕਹਿੰਦੇ ਨੇ ਕੋਈ ਕਹੇ ਭੂਤਨਾ ਕੋ ਕਹੇ ਬੇਤਾਲਾ। ਮੈਨੂੰ ਤੇ ਕਈ ਭੂਤਨਾ ਕਹਿੰਦੇ ਨੇ, ਬੇਤਾਲਾ ਕਹਿੰਦੇ। ਕਬੀਰ ਵੀ ਕਹਿ ਲੈਣ, ਲੋਗ ਕਹੇਂ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਹੀ ਜਾਣਾ। ਸਾਰਾ ਬਨਾਰਸ ਕਹਿ ਰਿਹਾ ਹੈ ਕਬੀਰ ਪਾਗਲ ਹੈ, ਪਾਗਲ ਹੈ। ਹੁਣ ਬਨਾਰਸ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਤੇ ਬੰਦਾ ਜਿਹੜਾ ਸਿਆਣਾ ਹੈ, ਬਾਕੀ ਸਭ ਪਾਗਲਾਂ ਦੀ ਭੀੜ ਹੈ। ਕੀ ਹੈ? ਕੁਝ ਵੀ ਨਹੀਂ ਹੈ। ਪਰ ਇਹ ਦੋ ਤਰ੍ਹਾਂ ਦੇ ਮਨੁੱਖਾਂ ਦਾ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ। ਨੰਦ ਲਾਲ ਕਹਿੰਦੇ ਨੇ ਮੇਰੇ ਪਾਤਸ਼ਾਹ, ਅਜੇ ਮੈਨੂੰ ਕਿਸੇ ਨੇ ਸੁਦਾਈ ਨਹੀਂ ਆਖਿਆ, ਗਿਆਨੀ ਆਖਿਆ। ਅਜੇ ਮੈਨੂੰ ਕਿਸੇ ਨੇ ਪਾਗਲ ਨਹੀਂ ਆਖਿਆ। ਸਾਰੇ ਵਿਦਵਾਨ ਕਹੀ ਜਾਂਦੇ ਨੇ, ਕਵੀ ਕਹੀ ਜਾਂਦੇ ਨੇ, ਸ਼ਾਇਰ ਕਹੀ ਜਾਂਦੇ ਨੇ। ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ, ਮੇਰੇ ਸਿਰ ਦੇ ਚੋਂ ਪਿਆਰ ਦੇ, ਦੁਨੀਆ ਕਹਿ ਦੇਵੇ ਨੰਦ ਲਾਲ ਪਾਗਲ ਹੋ ਗਿਆ। ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਉਹ ਅੱਖਾਂ ਦੇ ਜੋ ਪ੍ਰਭੂ ਨੂੰ ਵੇਖ ਸਕਦੀਆਂ ਨੇ, ਪਰਮਾਤਮਾ ਨੂੰ ਵੇਖ ਸਕਦੀਆਂ ਨੇ, ਐਸੀ ਅੱਖਾਂ ਦੀ ਦ੍ਰਿਸ਼ਟੀ ਅੰਮ੍ਰਿਤਮਈ ਆਉਂਦੀ ਹੈ, ਪੱਥਰ ਨੂੰ ਨਗੀਨਾ ਬਣਾ ਦਿੰਦੀ ਹੈ, ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਬਹਾਦਰ ਸ਼ਾਹ ਇੱਕ ਔਰੰਗਜ਼ੇਬ ਦਾ ਲੜਕਾ ਸੀ। ਬਹਾਦਰ ਸ਼ਾਹ ਦੇ ਬੱਚਿਆਂ ਨੂੰ ਨੰਦ ਲਾਲ ਪਹਿਲੇ ਪੜ੍ਹਾਉਂਦੇ ਹੁੰਦੇ ਸਨ ਆਗਰੇ ਦੇ, ਸ਼ਾਇਦ ਆਪ ਨੂੰ ਪਤਾ ਹੋਵੇ। ਟਵਿੱਟਰ ਨੂੰ ਪਰਸ਼ੀਅਨ ਦੇ ਵਿੱਚ ਅਤਾਲੀਕ ਕਹਿੰਦੇ ਨੇ। ਨੰਦ ਲਾਲ ਦੇ ਨਾਮ ਦੇ ਨਾਲ ਅਤਾਲੀਕ ਲਿਖਿਆ ਹੈ। ਅਤਾਲੀਕ ਛੋਟੇ ਛੋਟੇ ਬੱਚਿਆਂ ਨੂੰ, ਨਵਾਬਾਂ ਦੇ, ਬਾਦਸ਼ਾਹਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਲਾ ਘਰ ਦੇ ਚ ਜਾ ਕੇ। ਨੰਦ ਲਾਲ ਅਰਬੀ ਫਾਰਸੀ ਪੜ੍ਹਾਉਂਦੇ ਸਨ। ਉਸ ਪੜ੍ਹਾਉਣ ਵਿੱਚ ਕੁਰਾਨ ਸ਼ਰੀਫ ਦੀ ਆਇਤਾਂ ਦੇ ਅਰਥ ਵੀ ਦੱਸਣੇ ਆਉਂਦੇ ਸਨ। ਅਰਬੀ ਭਾਈ ਸਾਹਿਬ ਜੀ ਜਾਣਦੇ ਸਨ। ਇੱਕ ਦਿਨ ਕੁਰਾਨ ਦੀ ਇੱਕ ਆਇਤ ਦੇ ਪਰਸ਼ੀਅਨ ਦੇ ਵਿੱਚ ਇਤਨੇ ਗਜ਼ਬ ਦੇ ਅਰਥ ਕੀਤੇ, ਕਿਉਂਕਿ ਸਾਰੇ ਮੁਗਲ ਸਮਰਾਟ ਪਰਸ਼ੀਅਨ ਬੋਲਦੇ ਸਨ। ਉਸ ਵਕਤ ਲੰਘਿਆ ਬਜ਼ੁਰਗ ਔਰੰਗਜ਼ੇਬ, ਬੁੱਢਾ ਹੋ ਚੁੱਕਿਆ ਸੀ, ਬਿਰਧ ਹੋ ਚੁੱਕਿਆ ਸੀ। ਇਹ ਅਰਥ ਉਹਦੇ ਕੰਨਾਂ 'ਚ ਪਏ, ਹੈਰਾਨ ਹੋ ਗਿਆ। ਐਸਾ ਰੋਸ਼ਨ ਦਿਮਾਗ, ਐਸਾ ਰੋਜ਼ ਰੋਸ਼ਨ ਜ਼ਮੀਰ ਬੰਦਾ, ਜਿਹਦੀ ਰੂਹ ਦੇ 'ਚ ਇਤਨੀ ਚਮਕ ਹੈ, ਦਮਕ ਹੈ। ਬਹਾਦਰ ਸ਼ਾਹ ਨੂੰ ਕਹਿ ਦਿੱਤਾ, ਐਸਾ ਰੋਸ਼ਨ ਦਿਮਾਗ ਬੰਦਾ ਹਿੰਦੂ ਨਹੀਂ ਚਾਹੀਦਾ। ਬਸ ਇਸ਼ਾਰਾ ਕਰ ਦਿੱਤਾ, ਐਸਾ ਰੋਸ਼ਨ ਜ਼ਮੀਰ ਮਨੁੱਖ ਹਿੰਦੂ ਨਹੀਂ ਚਾਹੀਦਾ। ਨੰਦ ਲਾਲ ਦੇ ਜਿਗਰੀ ਦੋਸਤ ਸਨ ਮੁਰਾਦ। ਰਾਤ ਦਾ ਜਦ ਪਹਿਲਾ ਪਹਿਰ ਲੰਘ ਗਿਆ, ਸਾਰੇ ਸੌਣ ਦੀਆਂ ਤਿਆਰੀਆਂ 'ਚ ਮੁਰਾਦ ਘੋੜਾ ਲੈ ਕੇ ਆਇਆ ਨੰਦ ਲਾਲ ਦੀ ਹਵੇਲੀ, ਜਿੱਥੇ ਨੰਦ ਲਾਲ ਰਹਿੰਦੇ ਸਨ। ਆਖਿਆ, ਭਾਈ ਸਾਹਿਬ, ਇਹ ਘੋੜਾ ਲਓ, ਇਸ ਤੇ ਬੈਠੋ ਤੇ ਭੱਜਣ ਦੀ ਕੋਸ਼ਿਸ਼ ਕਰੋ, ਨਸ ਜਾਓ ਹੁਣੇ। ਦੰਗ ਰਹਿ ਗਏ ਨੰਦ ਲਾਲ ਵੀ, ਐਸਾ ਕਿਉਂ? ਪੁੱਛਿਆ, ਕਿਉਂ? ਕਾਰਨ ਤੁਹਾਡਾ ਰੋਸ਼ਨ ਦਿਮਾਗ ਖਤਰੇ 'ਚ ਹੈ, ਤੁਹਾਡੀ ਰੋਸ਼ਨ ਜ਼ਮੀਰ ਖਤਰੇ 'ਚ ਹੈ। ਆਪਣੀ ਜ਼ਮੀਰ ਬਚਾਣੀ ਹੈ, ਆਪਣਾ ਦਿਮਾਗ ਬਚਾਣਾ ਹੈ, ਆਪਣਾ ਈਮਾਨ ਬਚਾਣਾ ਹੈ, ਇਹ ਘੋੜਾ ਲਓ, ਨਸ ਜਾਓ। ਸਮਝ ਗਿਆ ਨੰਦ ਲਾਲ, ਕਿਉਂਕਿ ਆਏ ਦਿਨ ਘਟਨਾਵਾਂ ਜੋ ਘਟਦੀਆਂ ਸਨ ਸਾਹਮਣੇ ਸਨ।
ਮੁਰਾਦ ਨੂੰ ਕਹਿੰਦਾ ਹੈ, ਕਿੱਥੇ ਜਾਵਾਂ? ਸਾਰੇ ਦੇਸ਼ ਦਾ ਬਾਦਸ਼ਾਹ ਤੇ ਔਰੰਗਜ਼ੇਬ ਹੈ, ਸਾਰਾ ਦੇਸ਼ ਇਸ ਦੀ ਮੁੱਠੀ 'ਚ ਹੈ, ਸਾਰੀ ਜਗ੍ਹਾ ਇਸ ਦੀ ਫੌਜ, ਇਹਦੇ ਸਿਪਾਹੀ, ਇਹਦੇ ਅਹਿਲਕਾਰ, ਔਰ ਸਾਰੇ ਭਾਰਤ ਦੇ 'ਚ ਇਸ ਦਾ ਹੁਕਮ ਚੱਲਦਾ ਹੈ। ਮੁਰਾਦ ਕਹਿੰਦਾ ਹੈ, ਇੱਕ ਜਗ੍ਹਾ ਹੈ ਉੱਥੇ ਔਰੰਗਜ਼ੇਬ ਦਾ ਹੁਕਮ ਨਹੀਂ ਚੱਲਦਾ, ਗੁਰੂ ਗੋਬਿੰਦ ਸਿੰਘ ਦਾ ਹੁਕਮ ਚੱਲਦਾ ਹੈ। ਉਹ ਜਗ੍ਹਾ ਹੈ ਅਨੰਦਪੁਰ, ਤੂੰ ਭੱਜ ਜਾ, ਨਸ ਜਾ। ਰਾਤ ਨੂੰ ਭਾਈ ਸਾਹਿਬ ਸਫ਼ਰ ਕਰਦੇ ਨੇ, ਦਿਨ ਨੂੰ ਕਿਧਰੇ ਛੁਪ ਜਾਂਦੇ ਨੇ। ਮੰਜ਼ਿਲ ਦਰ ਮੰਜ਼ਿਲ ਤੈਅ ਕਰਕੇ ਇਹ ਅਨੰਦਪੁਰ ਸਾਹਿਬ ਪਹੁੰਚੇ ਨੇ। ਭਰੇ ਦਰਬਾਰ ਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਾ ਕੇ ਸਜਦਾ ਕੀਤਾ, ਮੱਥਾ ਟੇਕਿਆ, ਇੱਕ ਪਾਸੇ ਬੈਠ ਗਏ। ਸਮਾਪਤੀ ਤੇ ਨੰਦ ਲਾਲ ਜੋਦੜੀ ਕਰਦਾ ਹੈ, ਮਹਾਰਾਜ ਮੈਂ ਆਪ ਜੀ ਦੇ ਕੋਲ ਰਹਿਣਾ ਹੈ, ਇੱਥੇ ਰਹਿਣਾ। ਸਤਿਗੁਰ ਕਹਿਣ ਲੱਗੇ, ਬੜੀ ਖੁਸ਼ੀ ਦੀ ਗੱਲ ਹੈ, ਰਹੋ। ਦੂਜੇ ਦਿਨ ਬੇਨਤੀ ਕਰਦੇ ਨੇ ਨੰਦ ਲਾਲ, ਮਹਾਰਾਜ ਆਪਨੇ ਇੱਥੇ ਰਹਿਣ ਦੀ ਇਜਾਜ਼ਤ ਮੈਨੂੰ ਦੇ ਦਿੱਤੀ ਹੈ, ਤਾਂ ਫਿਰ ਕੋਈ ਸੇਵਾ ਵੀ ਬਖਸ਼ ਦਿਓ, ਕੋਈ ਸੇਵਾ ਕਰਿਆ ਕਰਾਂ। ਹੁਣ ਸਤਿਗੁਰ ਕਹਿੰਦੇ ਨੇ, ਤੂੰ ਕੀ ਕਰ ਸਕਦਾ ਪਹਿਲੇ ਇਹ ਦੱਸ, ਕੀ ਕਰ ਸਕਦਾ? ਭਾਈ ਸਾਹਿਬ ਕਹਿੰਦੇ ਨੇ, ਦੁਨੀਆ ਮੈਨੂੰ ਰੋਸ਼ਨ ਜ਼ਮੀਰ ਕਹਿੰਦੀ ਹੈ, ਰੋਸ਼ਨ ਦਿਮਾਗ ਕਹਿੰਦੀ ਹੈ, ਮੈਂ ਸ਼ਾਇਰ ਹਾਂ, ਵਿਦਵਾਨ ਹਾਂ, ਕਲਮ ਦਾ ਧਨੀ ਹਾਂ, ਜ਼ਬਾਨ ਦਾ ਧਨੀ ਹਾਂ, ਦਿਮਾਗ ਦਾ ਧਨੀ ਹਾਂ, ਆਪ ਕੋਈ ਸੇਵਾ ਬਖਸ਼ ਦਿਓ। ਤੂੰ ਰੋਸ਼ਨ ਜ਼ਮੀਰ ਹੈ, ਰੋਸ਼ਨ ਦਿਮਾਗ ਹੈ, ਕਲਮ ਦਾ ਧਨੀ ਹੈ, ਜ਼ਬਾਨ ਦਾ ਧਨੀ ਹੈ, ਦਿਮਾਗ ਦਾ ਧਨੀ ਹੈ, ਤੂੰ ਇੱਥੇ ਰਹਿਣਾ? ਹਾਂ ਮਹਾਰਾਜ ਮੈਂ ਰਹਿਣਾ। ਸੇਵਾ ਵੀ ਕਰਨੀ? ਹਾਂ ਮਹਾਰਾਜ ਸੇਵਾ ਵੀ ਕਰਨੀ ਹੈ। ਅੱਛਾ ਤੂੰ ਲੰਗਰ ਦੇ ਭਾਂਡੇ ਹੀ ਮਾਂਜਿਆ ਕਰ। ਬੜੀ ਚੋਟ ਲੱਗੀ। ਕਹਿੰਦਾ ਹੈ ਗੁਰੂ ਨੇ ਵਿਦਿਆ ਦੀ ਕਦਰ ਹੀ ਨਹੀਂ ਕੀਤੀ। ਬਾਦਸ਼ਾਹ ਨੇ ਬੈਠਣ ਵਾਸਤੇ ਚਾਂਦੀ ਦੀ ਕੁਰਸੀ ਦਿੱਤੀ ਸੀ। ਇਹ ਚਾਂਦੀ ਦੀ ਕੁਰਸੀ ਤੇ ਬੈਠ ਕੇ ਬਾਦਸ਼ਾਹਾਂ ਦੇ ਬੱਚਿਆਂ ਨੂੰ ਪੜ੍ਹਾਉਂਦੇ ਸਨ। ਇਹ ਕਹਿੰਦੇ ਨੇ ਜਾ ਕੇ ਭਾਂਡੇ ਮਾਂਜਾ।
ਪਰ ਹੁਣ ਕਰੇ ਕੀ, ਕਿਧਰੇ ਜਾ ਵੀ ਨਹੀਂ ਸਕਦਾ। ਇਤਿਹਾਸ ਕਹਿੰਦਾ ਹੈ ਦੂਜੇ ਦਿਨ ਭਾਂਡਿਆਂ ਦਾ ਢੇਰ, ਮਾਂਜਣ ਵਾਲੇ ਵੀ ਬੜੇ, ਤੇ ਪੁਰਾਣਾ ਜ਼ਮਾਨਾ, ਰਾਖ ਨਾਲ ਮਾਂਜਣੇ, ਹੱਥ ਕਾਲੇ ਹੁੰਦੇ ਨੇ, ਭਾਂਡੇ ਮਾਂਜਣ ਲੱਗ ਪਏ। ਭਾਈ ਸਾਹਿਬ ਦਾ ਸਹੁਰਾ ਪਰਿਵਾਰ ਮੁਲਤਾਨ ਦੇ ਚ ਰਹਿੰਦਾ ਸੀ, ਉੱਥੇ ਤੱਕ ਖਬਰਾਂ ਪਹੁੰਚ ਗਈਆਂ ਕਿ ਨੰਦ ਲਾਲ ਆਗਰੇ ਤੋਂ ਭੱਜ ਕੇ ਛੁਪ ਛੁਪਾ ਕੇ ਅਨੰਦਪੁਰ ਸਾਹਿਬ ਪਹੁੰਚੇ ਨੇ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੰਦ ਲਾਲ ਦੀ ਕਦਰ ਨਹੀਂ ਕੀਤੀ, ਭਾਂਡੇ ਮਾਂਜਣ ਤੇ ਲੱਗਾ। ਮੰਜ਼ਿਲ ਦਰ ਮੰਜ਼ਿਲ ਤੈਅ ਕਰਕੇ ਇਹ ਸਹੁਰਾ ਪਰਿਵਾਰ, ਇਹ ਸ਼ਰੀਕ ਅਨੰਦਪੁਰ ਸਾਹਿਬ ਪਹੁੰਚੇ ਨੇ। ਪਰ ਕਈ ਦਿਨ ਭਾਂਡੇ ਮਾਂਜਦਿਆਂ ਮਾਂਜਦਿਆਂ ਰੱਬੀ ਤਰੰਗਿਆਂ ਦੇ ਲਹਿਰਾਂ ਵਿੱਚ ਰਹਿੰਦਿਆਂ ਰਹਿੰਦਿਆਂ, ਹਰ ਮਨੁੱਖ ਦਾ ਆਪਣਾ ਔਰਾ ਹੁੰਦਾ, ਆਭਾ ਹੁੰਦਾ, ਉੱਥੇ ਸਭ ਬ੍ਰਹਮ ਗਿਆਨੀ ਰਸਕ ਪੁਰਸ਼, ਫਿਰ ਸਤਿਗੁਰ, ਉਹਨਾਂ ਦਾ ਔਰਾ ਆਭਾ। ਕਹਿੰਦੇ ਨੇ ਪੂਰਨ ਪੁਰਖ ਦੀ ਜਿਹੜੀ ਆਭਾ ਹੈ, ਤੇ ਮਸਤਕ ਦੇ ਕੋਲੋਂ ਜਿਹੜਾ ਤੁਸੀਂ ਗੋਲ ਦਾਇਰਾ ਇੱਕ ਚੱਕਰ ਦੇਖਦੇ ਹੋ, ਇਹਨੂੰ ਸੰਸਕ੍ਰਿਤ ਦੇ ਵਿੱਚ ਆਭਾ ਕਹਿੰਦੇ ਨੇ। ਇੱਕ ਪੂਰਨ ਪੁਰਖ ਦਾ ਔਰਾ ਆਭਾ ਘੱਟ ਤੋਂ ਘੱਟ ਦਸ ਮੀਲ ਤੋਂ ਲੈ ਕੇ ਪੰਦਰਾਂ ਮੀਲ ਤੱਕ ਪ੍ਰਭਾਵਿਤ ਕਰਦਾ ਹੈ। ਉਸ ਆਭਾ ਦੇ ਦਾਇਰੇ 'ਚ ਜਿਹੜਾ ਆ ਜਾਂਦਾ ਹੈ, ਅਗਰ ਉਹ ਥੋੜਾ ਜਿਹਾ ਵੀ ਜਗਿਆਸੂ ਹੈ ਤੇ ਅਸਰ ਅੰਦਾਜ਼ ਹੋ ਜਾਂਦਾ ਹੈ। ਇਸ ਵਾਸਤੇ ਕਿਹਾ ਗਿਆ, ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਉਸ ਆਭਾ ਦੇ ਚ ਰਹਿੰਦਿਆਂ ਰਹਿੰਦਿਆਂ ਸਿਰਫ ਭਾਂਡਿਆਂ ਦੀ ਕਾਲਖ ਹੀ ਭਾਈ ਸਾਹਿਬ ਨਹੀਂ ਧੋ ਰਹੇ ਸਨ, ਮਨ ਦੀ ਕਾਲਖ ਵੀ ਧੋ ਧੁਲ ਗਈ ਸੀ, ਵਿਦਿਆ ਦਾ ਗਰੂਰ ਵੀ ਧੁਲ ਗਿਆ, ਇਲਮ ਦਾ ਗਰੂਰ ਵੀ ਧੁਲ ਗਿਆ। ਅੱਜ ਸ਼ਰੀਕ ਪਹੁੰਚੇ ਨੇ, ਰਾਖ ਨਾਲ ਲਿਬੜੇ ਹੋਏ ਕੱਪੜੇ ਦੇਖ ਕੇ, ਮੂੰਹ ਮੱਥਾ ਹੱਥ ਕਾਲਖ ਨਾਲ ਭਰਿਆ ਹੋਇਆ ਦੇਖ ਕੇ ਸ਼ਰੀਕ ਸਮਝਾਉਣ ਲੱਗ ਪਏ ਨੇ, ਕਿੱਥੇ ਆ ਗਏ? ਇਹਦੇ ਨਾਲੋਂ ਬਿਹਤਰ ਸੀ ਤੂੰ ਮੁਲਤਾਨ ਆ ਜਾਂਦਾ, ਅਸੀਂ ਤੈਨੂੰ ਕੋਈ ਯਤਨ ਕਰਕੇ ਭੇਜ ਦਿੰਦੇ, ਗਜ਼ਨੀ ਭੇਜ ਦਿੰਦੇ, ਕੰਧਾਰ ਭੇਜ ਦਿੰਦੇ, ਕਿੱਥੇ ਆ ਗਏ? ਇੰਨਾ ਚੋਟੀ ਦਾ ਆਲਮ ਫਾਜ਼ਲ ਹੋ ਕੇ ਸਾਰਾ ਦਿਨ ਭਾਂਡੇ ਮਾਂਜਣਾ, ਸਾਡੇ ਤੱਕ ਖਬਰਾਂ ਪਹੁੰਚੀਆਂ। ਹੁਣ ਸ਼ਰੀਕਾਂ ਨੂੰ ਭਾਈ ਸਾਹਿਬ ਸਮਝਾਉਂਦੇ ਨੇ, ਉਹਨਾਂ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਨਸੀਹਾ ਤਾਂ ਚੰਦ ਗੋਈ, ਨਸੀਹਤ ਕਰਨ ਵਾਲਿਓ, ਨਸੀਹਤ ਨਾ ਕਰੋ। ਸਿੱਖਿਆ ਦੇਣ ਵਾਲਿਓ, ਸਿੱਖਿਆ ਆਪਣੇ ਕੋਲ ਰੱਖੋ। ਨਸੀਹਾ ਤਾ ਚੰਦ ਗੋਈ ਕਿੱਸਾ ਹੈ ਵਾ ਅਜ਼ੂਪੰਦ ਬਜ਼ਮੇ ਮਸਤਾਂ ਅਸਤ ਇੰਜਾ ਕਿੱਸਾ ਉਹ ਅਫਸਾਨਾ ਨੇਸਤ। ਇਹ ਮਸਤਾਨਿਆਂ ਦੀ ਮਹਿਫਿਲ ਹੈ, ਇਹ ਰੰਗ ਰਤਣਿਆਂ ਦੀ ਮਹਿਫਿਲ ਹੈ। ਨੰਦ ਲਾਲ ਪਾਗਲ ਹੋ ਗਏ, ਨੰਦ ਲਾਲ ਪਾਗਲ ਹੋ ਗਏ। ਤੁਹਾਡੀ ਨਸੀਹਤ ਨੰਦ ਲਾਲ ਤੱਕ ਨਹੀਂ ਪਹੁੰਚੇਗੀ, ਪੈਰਾਂ ਦੇ ਥੱਲੋਂ ਲੰਘ ਜਾਂਦੀ, ਇੱਕ ਪਾਸੇ ਕਰੋ। ਮੈਂ ਰੰਗ ਰਤਣਿਆਂ ਦੀ ਮਹਿਫਿਲ ਦੇ ਚ ਆ ਗਿਆ। ਸਤਿਗੁਰੂ ਵੀ ਪਹੁੰਚ ਗਏ। ਸ਼ਰੀਕ ਜੋ ਉੱਚੀ ਉੱਚੀ ਡਾਂਟ ਕੇ ਸਮਝਾ ਰਹੇ ਸਨ, ਉਹ ਵੀ ਸਤਿਗੁਰੂ ਨੇ ਬੋਲ ਸੁਣਿਆ। ਜੈਸੇ ਸਤਿਗੁਰੂ ਪਹੁੰਚੇ ਨੇ, ਨੰਦ ਲਾਲ ਸਜਦਾ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਨੰਦ ਲਾਲ ਵਾਕਈ ਅਸੀਂ ਤੈਨੂੰ ਕੁਛ